ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੱਲ ਕਰਨ ਲੱਗਾ ਬਾਈ ਜੀ ਜਸਵਿੰਦਰ ਬਰਾੜ ਦੀ। ਮੈਂ ਨਾ ਇੱਕ ਜਸਵਿੰਦਰ ਬਰਾੜ ਦੀ ਇੰਟਰਵਿਊ ਸੁਣੀ, ਮੱਕੜ ਦੇ ਨਾਲ ਇੰਟਰਵਿਊ ਕੀਤੀ ਉਹਨੇ, ਤਾਂ ਬੜਾ ਮਨ ਨੂੰ ਦੁੱਖ ਲੱਗਾ। ਪਹਿਲੀ ਤਾਂ ਮੈਂ ਗੱਲ ਦੱਸਦਾ ਵੀ ਜਸਵਿੰਦਰ ਬਰਾੜ ਬੜੀ ਸਾਡੀ ਫੇਵਰਟ ਕਲਾਕਾਰ ਹੈ। ਉਹਦੇ ਗਾਣੇ ਅਸੀਂ ਬੜੇ ਸ਼ੌਂਕ ਨਾਲ ਟਰੈਕਟਰਾਂ ਦੇ ਵਿੱਚ, ਟਰੱਕਾਂ ਦੇ ਵਿੱਚ ਸੁਣਦੇ ਸਾਂ ਅਤੇ ਬਾਕੀ ਸਾਡੇ ਲਾਗੇ ਉੱਥੇ ਆ ਕੇ ਅਖਾੜੇ ਵੀ ਲਾ ਕੇ ਗਈ ਉਹ, ਤਾਂ ਬੜਾ ਵਧੀਆ ਇੱਕ ਸੁਪਰਸਟਾਰ ਕਲਾਕਾਰ ਸੀ। ਅਤੇ ਮੈਂ ਉਹਦੀ ਗੱਲ ਕਰਨ ਲੱਗਾ ਸਾਡੇ ਲੋਕਾਂ ਦੀ। ਮੈਂ ਉਹਦੀ ਇੰਟਰਵਿਊ ਸੁਣੀ ਮੱਕੜ ਨਾਲ ਅਤੇ ਬੜਾ ਮਨ ਨੂੰ ਦੁੱਖ ਹੋਇਆ। ਉਹਨੇ ਇੱਕ ਪਤਾ ਨਹੀਂ ਇੰਸਟਾਗ੍ਰਾਮ ਦੇ ਉੱਤੇ ਲੋਕਾਂ ਨੇ ਨਾ ਰੀਲਾਂ ਬਣਾਈ ਜਾਂਦੇ ਨੇ, ਪਤਾ ਨਹੀਂ ਉਹ ਆਵਾਜ਼ ਵੈਸੇ ਹੀ ਤੇਜ਼ ਬਣਾਈ ਗਈ ਕਿ ਕਿਸ ਤਰ੍ਹਾਂ ਕਰਕੇ ਆਵਾਜ਼ ਬਣਾਈ ਗਈ, ਉਹ ਮੈਨੂੰ ਤਾਂ ਸਮਝ ਨਹੀਂ ਲੱਗੀ ਉਹਦੇ 'ਤੇ। ਬਾਕੀ ਉਹਦੇ ਪਰਿਵਾਰ ਬਾਰੇ ਗੰਦੇ ਕਮੈਂਟ ਮੈਂ ਪੜ੍ਹ ਕੇ ਹੁਣ ਵੇਖੀ, ਉਹ ਵੀਡੀਓ ਦੇ ਵਿੱਚ ਕਮੈਂਟ ਪੜ੍ਹ ਕੇ ਵੇਖਦਾ ਰਿਹਾ। ਪੰਜਾਬੀਓ, ਹੱਥ ਬੰਨ੍ਹ ਕੇ ਬੇਨਤੀ, ਮਿਹਰ ਦੇ ਵਸੋ ਯਾਰ, ਮਿਹਰ ਦੇ ਵਸੋ। ਕੋਈ ਆਖੀ ਜਾਂਦਾ ਉਹਦੀ ਕਲਾ ਨਹੀਂ, ਕੋਈ ਆਖੀ ਜਾਂਦਾ ਉਹਦੀ ਆਵਾਜ਼ ਨਹੀਂ। ਵੇਖੋ, ਗੱਲ ਸੁਣੋ ਮੇਰੀ, ਜਸਵਿੰਦਰ ਬਰਾੜ ਦਾ ਅੱਜ ਮੈਂ ਤੁਹਾਨੂੰ ਇੱਕ ਦੱਸ ਦੇਣਾ ਜਿੰਨਾ ਕੁ ਮੈਨੂੰ ਪਤਾ। ਮੁੰਡਾ ਬਿਮਾਰ ਪਿਆ ਅਤੇ ਘਰੇ ਮਾਂ ਦਾ ਪੁੱਤਰ ਬਿਮਾਰ ਪਿਆ ਹੋਵੇ ਅਤੇ ਫਿਰ ਵੀ ਸਟੇਜਾਂ 'ਤੇ ਜਾ ਕੇ ਲੋਕਾਂ ਦੇ ਮਨ ਖੁਸ਼, ਲੋਕਾਂ ਦੇ ਮਨੋਰੰਜਨ, ਲੋਕਾਂ ਦੇ ਮੇਲਿਆਂ ਦੇ ਵਿੱਚ ਜਾ ਕੇ ਦੁਨੀਆ ਨੂੰ ਖੁਸ਼ ਕਰਕੇ ਆਉਂਦੀ। ਇੱਕ ਮਾਂ ਦਾ ਆਪਦਾ ਘਰੇ ਪੁੱਤਰ ਮੰਜੀ 'ਤੇ ਪਿਆ ਹੋਵੇ ਅਤੇ ਲੋਕਾਂ ਨੂੰ ਖੁਸ਼ ਕਰਕੇ ਆਉਣਾ ਮਾਂ ਵਾਸਤੇ ਬੜੀ ਵੱਡੀ ਗੱਲ ਹੈ, ਕੋਈ ਛੋਟੀ ਗੱਲ ਨਹੀਂ। ਪਰ ਜਿਹੜੇ ਤੁਸੀਂ ਘਟੀਆ ਲੋਕ ਕਮੈਂਟ ਕਰਦੇ ਹੋ ਨਾ, ਬੜੀ ਮਾੜੀ ਗੱਲ ਹੈ। ਮੈਂ ਮੱਕੜ ਨਾਲ ਦੀ ਇੰਟਰਵਿਊ ਸੁਣ ਕੇ ਹੈਰਾਨ ਹੋ ਗਿਆ। ਬਾਕੀ ਗੱਲ ਇਹ ਹੈ, ਜਸਵਿੰਦਰ ਬਰਾੜ ਜਿਹੜੀ ਆਵਾਜ਼ ਹੈ ਨਾ, ਆਵਾਜ਼ ਉਮਰ ਦੇ ਲਿਹਾਜ਼ ਨਾਲ ਹੈ ਆਵਾਜ਼, ਅਤੇ ਬਾਕੀ ਜੇ ਘਰੋਂ ਥੋੜ੍ਹਾ ਜਿਹਾ ਬਿਮਾਰੀ ਵੱਲੋਂ ਬੰਦਾ ਸੌਖਾ ਹੋਵੇ ਤਾਂ ਆਵਾਜ਼ ਨਹੀਂ ਦਬਦੀ। ਅੱਜ ਉਹ ਬਿਮਾਰੀ ਵਾਲੇ ਪਾਸਿਓਂ, ਦੁੱਖ ਵਾਲੇ ਪਾਸਿਓਂ ਸੂਈ ਦੇ ਨੱਕੇ ਦੇ ਵਿੱਚੋਂ ਦੀ ਲੰਘਦੀ ਪਈ ਹੈ। ਅਤੇ ਯਾਰ ਤੁਸੀਂ ਗੰਦੇ ਮੰਦੇ ਕਮੈਂਟ ਕਰੀ ਜਾਂਦੇ ਜੀ, ਕੋਈ ਉਹਦੀ ਪਰਿਵਾਰ ਲੜਕੀ ਬਾਰੇ ਕਰੀ ਜਾਂਦਾ, ਕੋਈ ਕਿਸੇ ਬਾਰੇ ਕਰੀ ਜਾਂਦਾ, ਕਿਸੇ ਬਾਰੇ। ਯਾਰ ਮਿਹਰ ਦੇ ਵਸੋ, ਤੁਹਾਡੇ ਤੋਂ ਇਹ ਉਮੀਦ ਨਹੀਂ ਸੀ। ਸਟੇਜਾਂ ਤੋਂ ਉਹਨੇ ਧੁੰਮ ਪਾ ਛੱਡੀ, ਜਿੰਨਾ ਚਿਰ ਉਹਨੇ ਗਾਇਆ ਹਿੱਕ ਦੇ ਜ਼ੋਰ ਨਾਲ, ਸਿਰ 'ਤੇ ਦੋ ਦੋ ਚੁੰਨੀਆਂ ਲੈਣ ਵਾਲੀ, ਇੱਥੋਂ ਤੱਕ ਲੰਮੀਆਂ ਬਾਹਾਂ ਰੱਖਣ ਵਾਲੀ, ਝੱਗਿਆਂ ਤੱਕ, ਗੋਡਿਆਂ ਤੱਕ ਨੀਵਾਂ ਝੱਗਾ ਪਾਉਣ ਵਾਲੀ ਇਕੱਲੀ ਜਸਵਿੰਦਰ ਬਰਾੜ ਹੈ ਕਲਾਕਾਰ।
ਡਬਲ ਡਬਲ ਚੁੰਨੀਆਂ ਲੈਣ ਵਾਲੀ ਸਿਰ 'ਤੇ ਇਕੱਲੀ ਇੱਕ ਜਸਵਿੰਦਰ ਬਰਾੜ ਹੈ। ਹੋਰ ਮੈਨੂੰ ਇੱਥੇ ਵਿਖਾ ਦਿਓ ਕਲਾਕਾਰ ਕਿੰਨੇ ਹੈਗੇ ਨੇ। ਚਲੋ ਹੈਗੇ ਜ਼ਰੂਰ ਨੇ ਕਲਾਕਾਰ, ਮੈਂ ਉਹਨਾਂ ਦੀ ਵੀ ਗੱਲ ਕਰਦਾ, ਪਰ ਤੁਸੀਂ ਅੱਜ ਉਹਨੂੰ ਵੀ ਕਮੈਂਟ ਗੰਦੇ ਮੰਦੇ ਕਰਦੇ ਜੀ। ਇਹ ਕੰਮ ਨਾ ਕਰਿਆ ਕਰੋ, ਇਹ ਕੰਮ ਨਹੀਂ ਕਰਨਾ ਚਾਹੀਦਾ। ਬਾਕੀ ਹੇਕ ਅਤੇ ਆਵਾਜ਼ ਆ ਜਿਹੜੀ ਉਮਰ ਦੇ ਲਿਹਾਜ਼ ਨਾਲ ਦੱਬ ਜਾਂਦੀ ਹਰ ਇੱਕ ਬੰਦੇ ਦੀ। ਜਿਹੜੀ ਕਲਾ ਹੈ ਨਾ, ਇਹ ਹਾਰੀ ਸਾਰੀ ਬੰਦੇ ਨੂੰ ਨਹੀਂ ਮਿਲਦੀ। ਇਹ ਵੀ ਇੱਕ ਫੱਕਰ ਹੁੰਦੇ ਨੇ, ਫੱਕਰ ਫਕੀਰ ਹੁੰਦੇ ਨੇ। ਇਹਨਾਂ ਨੂੰ ਧੁਰ ਧੁਰ ਦਰਗਾਹ ਤੋਂ ਰੱਬ ਨੇ ਇਹਨਾਂ ਨੂੰ ਕਲਾ ਮਿਲੀ ਹੁੰਦੀ। ਜੇ ਉੱਤੋਂ ਪਰਮਾਤਮਾ ਦਿੰਦਾ ਨਾ ਕਲਾ। ਹੁਣ ਤੁਸੀਂ ਸੋਨੂੰ ਸੀਤੋ ਦਾ ਲਾ ਲਓ, ਉਹਨੂੰ ਪਰਮਾਤਮਾ ਦੀ ਕਿਰਪਾ, ਉਹਦੇ ਤੋਂ ਬੋਲਿਆ ਨਹੀਂ ਜਾਂਦਾ, ਤੁਰਿਆ ਨਹੀਂ ਜਾਂਦਾ ਵਿਚਾਰੇ ਤੋਂ, ਅਤੇ ਲੋਕਾਂ ਨੇ ਉਹਨੂੰ ਵੀ ਨਹੀਂ ਬਖਸ਼ਿਆ, ਉਹਨੂੰ ਵੀ ਗਰੀਬ ਨੂੰ ਕੁੱਟਿਆ। ਮੇਲਿਆਂ 'ਤੇ ਲਿਜਾ ਕੇ ਤੁਹਾਨੂੰ ਵਿਖਾ ਕੇ ਅਤੇ ਲੋਕ ਉਹਦੇ ਪੈਸੇ ਖਾਧੀ ਜਾਂਦੇ ਨੇ। ਮਿਹਰ ਕਰੋ ਮਿਹਰ, ਉਹ ਵੀ ਇੱਕ ਫੱਕਰ ਫਕੀਰ ਏ ਸੋਨੂੰ ਸੀਤੋ ਵਾਲਾ। ਨਹੀਂ ਤੇ ਇੱਥੇ ਕੋਈ ਕਿਸੇ ਨੂੰ ਵੇਖਣ ਨਹੀਂ ਆਉਂਦਾ, ਕੋਈ ਨਹੀਂ ਕਿਸੇ ਨੂੰ ਵੇਖਣ ਆਉਂਦਾ, ਕਿ ਆਉਂਦਾ? ਕੋਈ ਨਹੀਂ ਆਉਂਦਾ ਵੇਖਣ। ਤਾਂ ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਨੇ ਸਾਨੂੰ ਲੋਕਾਂ ਨੂੰ ਨਹੀਂ ਕਰਨੀਆਂ ਚਾਹੀਦੀਆਂ। ਮੈਂ ਉਹ ਕਮੈਂਟ ਵੇਖੇ ਨੇ ਪੜ੍ਹ ਕੇ, ਇੰਨੇ ਗੰਦੇ ਕਮੈਂਟ ਕੀਤੇ ਨੇ ਮਾੜੇ ਚੰਗੇ ਲੋਕਾਂ ਨੇ। ਸਾਡੇ ਪੰਜਾਬੀਆਂ ਦੇ ਮੂੰਹ ਨਹੀਂ ਹੈ ਸੁੱਝਦੇ। ਫਿਰ ਜਿੰਨੇ ਜਸਵਿੰਦਰ ਬਰਾੜ ਨੇ ਗਾਣੇ ਗਾਏ ਨੇ, ਤੁਸੀਂ ਸਾਰੇ ਪਰਿਵਾਰ ਦੇ ਵਿੱਚ ਬਹਿ ਕੇ ਜਿੱਥੇ ਮਰਜ਼ੀ ਸੁਣ ਲਓ। ਅੱਜ ਵੀ ਅਸੀਂ ਗੱਡੀਆਂ ਦੇ ਵਿੱਚ, ਟਰੱਕਾਂ 'ਚ, ਟਰੈਕਟਰਾਂ 'ਤੇ ਸੁਣਦੇ ਰਹੇ ਜਸਵਿੰਦਰ ਬਰਾੜ ਦੇ ਗਾਣੇ। ਅਤੇ ਸਾਡੇ ਤੋਂ ਇਹ ਆਸ ਉਮੀਦ ਨਹੀਂ ਸੀ ਹੈਗੀ ਵੀ ਅਸੀਂ ਉਹਨੂੰ ਇਹੋ ਜਿਹੇ ਕਮੈਂਟ ਕਰਾਂਗੇ। ਉਹ ਰੋਣ ਵਾਲੀ ਹੋਈ ਪਈ ਸੀ। ਮੈਂ ਮੱਕੜ ਸਾਹਿਬ ਦੀ ਇੰਟਰਵਿਊ ਸੁਣੀ ਤਾਂ ਉਹ ਰੋਣ ਵਾਲੀ ਹੋਈ ਸੀ। ਉਹਨੂੰ ਇੱਕ ਬੇਨਤੀ ਮੇਰੀ ਜਸਵਿੰਦਰ ਬਰਾੜ ਨੂੰ, ਜੇ ਉਹ ਸਾਡੀ ਆਵਾਜ਼ ਸੁਣਦੀ ਹੋਵੇ, ਭੈਣ ਮੇਰੀ, ਝਗਣ ਦੀ ਡਰਨ ਦੀ ਲੋੜ ਨਹੀਂ, ਤੇਰੇ ਨਾਲ ਹੀ ਸਾਰਾ ਪੰਜਾਬ, ਪੂਰਾ ਡਟ ਕੇ ਮੁਕਾਬਲਾ ਕਰਾਂਗੇ ਆਪਾਂ। ਗਲਤ ਕਦਮ ਨਹੀਂ ਚੁੱਕਣਾ। ਜਿਹੜਾ ਹੁਣ ਗਲਤ ਕਰੇਗਾ ਉਹਦੇ 'ਤੇ ਕਾਨੂੰਨੀ ਕਾਰਵਾਈ ਹੋਵੇਗੀ, ਠੀਕ ਹੈ। ਝਗਣ ਦੀ ਲੋੜ ਨਹੀਂ। ਇਹ ਜਿਹੜੀ ਗੰਦੀ ਸੋਚ ਵਾਲੇ ਹੁੰਦੇ ਨਾ, ਗੰਦੀ ਸੋਚ ਵਾਲੇ ਜਿਨ੍ਹਾਂ ਦੇ ਇੱਥੇ ਗੋਬਰ ਭਰਿਆ, ਉਹ ਇੱਦਾਂ ਦੇ ਕਮੈਂਟ ਕਰਦੇ ਆ। ਜਿਹੜੇ ਚੰਗੇ ਆਪਦੀ ਮਾਂ ਦਾ ਅਸਲ ਦਾ ਦੁੱਧ ਪੀਤਾ ਨਾ ਅਤੇ ਅਸਲ ਪਿਓ ਦੇ ਬੀਜ ਨੇ, ਉਹ ਧੀ ਭੈਣ ਨੂੰ ਗਲਤ ਕਮੈਂਟ ਨਹੀਂ ਕਰਦੇ। ਉਹ ਇਹ ਸੋਚ ਜਾਂਦੇ ਨੇ ਵੀ ਜਿਹੜੀਆਂ ਸਾਡੀਆਂ ਘਰੇ ਆ ਧੀਆਂ ਭੈਣਾਂ, ਉਹਦੀਆਂ ਇਹ ਨੇ ਸਾਡੀਆਂ, ਸਮਝੇਗਾ। ਉਹਨਾਂ 'ਚ ਗੋਬਰ ਭਰਿਆ ਹੁੰਦਾ ਅਤੇ ਉਹਨਾਂ ਫਿਰ ਆਪਦੀ ਜਿਹੜੀ ਗੋਬਰ ਦੀ ਜਾਂ ਜਿਹੜੀ ਆਪਦੀ ਮਾਂ ਦਾ ਦੁੱਧ ਚੁੰਘਿਆ ਹੁੰਦਾ, ਉਹ ਫਿਰ ਉਹਨਾਂ ਨੇ ਚੀਜ਼ ਸਾਰੀ ਨਸ਼ਰ ਕਰਨੀ। ਅਤੇ ਇੱਦਾਂ ਦੇ ਘਟੀਏ ਬੰਦੇ ਆਪਦੀਆਂ ਮਾਵਾਂ ਨੂੰ ਵੀ ਗਲਤ ਬੁਲਾਉਂਦੇ ਨੇ, ਭੈਣਾਂ ਨੂੰ ਵੀ ਗਲਤ ਬੁਲਾਉਂਦੇ ਨੇ। ਪਰ ਅਸੀਂ ਬੋਲਦੇ ਚੰਗੇ ਨਹੀਂ ਲੱਗਦੇ। ਸਿਰ 'ਤੇ ਦਸਤਾਰ ਬੱਧੀ ਹੋਵੇ, ਮੂੰਹ 'ਤੇ ਦਾੜ੍ਹੀਆਂ ਰੱਖੀਆਂ ਹੋਣ ਅਤੇ ਅਸੀਂ ਗੰਦੇ ਕਮੈਂਟ ਕਰੀਏ। ਉਹ ਵੀ ਇੱਕ ਸੁਪਰਸਟਾਰ ਕਲਾਕਾਰ, ਠੀਕ ਹੈ, ਇਸ ਕਰਕੇ ਇਹ ਪੰਜਾਬੀ ਤੁਹਾਡੇ ਤੋਂ ਉਮੀਦ ਨਹੀਂ ਸੀ। ਇਹ ਕੰਮ ਨਾ ਕਰਿਆ ਕਰੋ ਕਿਸੇ ਨੂੰ ਵੀ ਗਲਤ। ਉਹਦੇ ਗਾਣੇ ਗਾਣੇ ਦਾ ਟੱਪੇ ਟੱਪੇ ਦਾ ਅਸਰ ਤੇ ਮਤਲਬ ਹੁੰਦਾ ਜੀ। ਗੁਰਦਾਸ ਮਾਨ ਦੇ ਗਾਣੇ ਸੁਣੋ, ਕੱਲੇ ਕੱਲੇ ਟੱਪੇ ਦਾ ਮਤਲਬ ਕੱਢਿਆ ਹੁੰਦਾ। ਆ ਜਿਹੜੇ ਆਮ ਹੁਣ ਕਈ ਮੈਂ ਵੇਖੇ ਨੇ ਕਲਾਕਾਰ, ਉਹ ਚਾਰ ਚਾਰ ਲੱਖ ਰੁਪਈਆ ਲੈ ਜਾਂਦੇ ਨੇ ਤੇ ਕੰਮ ਉਹ ਪੰਜ ਹਜ਼ਾਰ ਤੱਕ ਨਹੀਂ ਕਰਕੇ ਜਾਂਦੇ। ਤੇ ਉਹ ਜਸਵਿੰਦਰ ਬਰਾੜ ਜਦੋਂ ਸਟੇਜ 'ਤੇ ਆਮ ਚੜ੍ਹਦੀ ਨਾ, ਨੇਰੀਆਂ ਲਿਆ ਛੱਡਦੀ ਸੀ। ਪੰਜ ਮਿੰਟ ਨਹੀਂ ਬਹਿੰਦੀ ਕੁੜੀ, ਪੰਜ ਮਿੰਟ ਸਟੇਜ 'ਤੇ, ਢਾਈ ਘੰਟੇ ਦੇ ਬਜਾਏ ਸਾਢੇ ਤਿੰਨ ਤਿੰਨ ਘੰਟੇ ਲਾ ਕੇ ਪ੍ਰੋਗਰਾਮ ਜਾਂਦੀ ਉਹ, ਤੇ ਘਰੇ ਪੁੱਤਰ ਮੰਜੇ 'ਤੇ ਪਿਆ। ਧੰਨ ਜਿਗਰਾ ਉਸ ਮਾਂ ਦਾ। ਤੇ ਤੁਹਾਡੇ ਤੋਂ ਆਹ ਉਮੀਦ। ਮੈਂ ਸਾਰਿਆਂ ਨੂੰ ਵੀ ਇਹ ਗੱਲ, ਜਿਹੜੇ ਘਟੀਆ ਕਮੈਂਟ ਕਰਦੇ ਨੇ। ਤੇ ਬਾਕੀ ਮੱਕੜ ਸਾਹਿਬ ਨੂੰ ਵੀ ਬਹੁਤ ਬਹੁਤ ਧੰਨਵਾਦ, ਜਿਹੜੇ ਇਹੋ ਜਿਹੇ ਪਰਿਵਾਰਾਂ ਦੇ ਇੰਟਰਵਿਊ ਲੈ ਕੇ ਤੇ ਉਹਨਾਂ ਨੂੰ ਹੌਸਲਾ ਦਿੰਦੇ ਨੇ। ਤੁਸੀਂ ਹੌਸਲਾ ਕਰੋ, ਪੰਜਾਬ ਤੁਹਾਡੇ ਨਾਲ ਹੈ ਸਾਰਾ, ਕੋਈ ਟੈਨਸ਼ਨ ਦੀ ਲੋੜ ਲੈਣ ਦੀ ਲੋੜ ਨਹੀਂ। ਬਾਕੀ ਗੰਦ ਭਰਿਆ ਜਿਨ੍ਹਾਂ ਦੇ ਵਿੱਚ, ਉਹਨਾਂ ਨੇ ਗੰਦੀਆਂ ਸੋਚਾਂ ਸੋਚਣੀਆਂ ਨੇ। ਸ਼ੇਅਰ ਕਰਦਾ ਜੀ ਜਸਵਿੰਦਰ ਬਰਾੜ ਦੇ ਹੱਕ ਦੇ ਵਿੱਚ। ਪਰਿਵਾਰ ਮਹਾਰਾਜ ਚੜ੍ਹਦੀ ਕਲਾ ਰੱਖੇ, ਸਾਰੇ ਪਰਿਵਾਰ ਨੂੰ ਸੁੱਖ ਸ਼ਾਂਤੀ ਬਖਸ਼ੇ।